ਤੋ ਹਾਂਜੀ ਮਿੱਤਰੋ, ਕਿੱਦਾਂ ਸਾਰੇ ਯਾਰ? ਤੁਹਾਡਾ ਯਾਰ ਲੈ ਕੇ ਆ ਗਿਆ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਜਿਹੀ ਵੀਡੀਓ। ਤੇ ਮੁੰਡੋ, ਆਹ ਵੇਖੋ ਯਾਰ ਭਰਾ, ਟੈਂਪੂ ਨਾਲ ਵਿਆਹ ਹੋਣ ਲੱਗਿਆ ਤੇ ਉਹ ਵੇਖ ਲਓ ਵਿਆਹ 'ਚ ਕਿਹੋ ਜਿਹੀਆਂ ਹਰਕਤਾਂ ਕਰਨ ਲੱਗ ਗਿਆ। ਪਤਾ ਨਹੀਂ ਇਹਨੂੰ ਕੀ ਹੋ ਕੀ ਨਹੀਂ। ਵਿਆਹ ਵਾਲੀ ਕੁੜੀ ਵੀ ਸੋਚਦੀ ਹੋਣੀ ਹੈ ਵੀ ਯਾਰ ਕਿਹਦੇ ਨਾਲ ਮੇਰਾ ਪੰਗਾ ਪੈ ਗਿਆ, ਹਨਾ। ਤੇ ਵਿਆਹ ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਦਾ ਵਿਆਹ ਹੋਊਗਾ, ਮੈਨੂੰ ਲੱਗਦਾ ਇਹਨਾਂ ਦਾ ਵਿਆਹ ਟੁੱਟ ਹੀ ਗਿਆ ਹੋਣਾ ਇਹਨਾਂ ਦਾ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਲੱਛਣ ਕਰੀ ਜਾਂਦਾ ਤੇ ਇਹਦੇ ਛਿੱਤਰ ਖਾਣ ਵਾਲੇ ਇਰਾਦੇ ਹੀ ਆ। ਤੇ ਬਾਕੀ ਦੋਸਤੋ, ਤੁਹਾਡੀ ਕੀ ਰਾਏ ਹੈ ਤੇ ਕਮੈਂਟ ਬਾਕਸ 'ਚ ਆ ਕੇ ਜ਼ਰੂਰ ਦੱਸੋ। ਚੈਨਲ ਨੂੰ ਕਰ ਦਿਆ ਕਰੋ ਯਾਰੋ ਸਬਸਕ੍ਰਾਈਬ, ਠੀਕ ਹੈ ਜੀ, ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ, ਕਮੈਂਟ। ਤੇ ਕਿਉਂਕਿ ਤਾਂ ਸਬਸਕ੍ਰਾਈਬ ਕਰਨ ਦਾ ਮਤਲਬ ਇਹ ਹੁੰਦਾ ਵੀ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਂਦਾ ਹੈ। ਤਾਂ ਇਹਦੇ ਹਰਕਤਾਂ ਬਾਰੇ ਯਾਰ ਜ਼ਰੂਰ ਗੌਰ ਕਰੋ। ਵੇਖੋ, ਵੇਖੋ, ਕਰ ਵੇਖੋ, ਕਰਦਾ ਵੇਖੋ ਕਿਵੇਂ ਹੈ। ਤਾਂ ਆਪਣੇ ਪੰਜਾਬੀਆਂ ਨੂੰ ਚਾਅ ਹੀ ਬਾਹਲੇ ਹੁੰਦੇ ਆ ਯਾਰ ਭੈਣ ਚੋ ਵਿਆਹ ਦੇ। ਹੁਣ ਦੇਖੋ ਇਹਨੂੰ ਕਿੰਨਾ ਚਾਅ ਵਿਆਹ ਦਾ, ਪਤਾ ਨਹੀਂ ਇਹਨੂੰ ਕੀ ਹੋਇਆ ਕੀ ਨਹੀਂ। ਮੈਨੂੰ ਤਾਂ ਲੱਗਦਾ ਹੀ ਸਟੂਲਾ ਗੈਂਗ ਹੈ। ਚਲੋ ਅਲਵਿਦਾ ਦੋਸਤੋ, ਮਿਲਦੇ ਨੈਕਸਟ ਵੀਡੀਓ 'ਚ।